ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਪੀਣ ਵਾਲੇ ਪਾਣੀ ਦੀ ਸਮੱਸਿਆ ਦਾ ਸਮਾਧਾਨ ਕਰਦਿਆਂ ਜਿੱਥੇ ਬਠਿੰਡਾ ਦੇ ਮੇਅਰ ਪਦਮਜੀਤ ਸਿੰਘ ਮਹਿਤਾ ਦੇ ਵੱਲੋਂ ਲੋਕਾਂ ਨੂੰ ਤੋਹਫਾ ਦਿੱਤਾ ਗਿਆ। ਮੇਅਰ ਪਦਮਜੀਤ ਮਹਿਤਾ ਨੇ ਅਮਰਪੁਰਾ ਬਸਤੀ, ਲਾਲ ਸਿੰਘ ਬਸਤੀ, ਨਰੂਆਣਾ ਰੋਡ, ਸੰਜੇ ਨਗਰ ਸਣੇ ਸ਼ਹਿਰ ਦੇ ਵੱਖ-ਵੱਖ ਖੇਤਰ ਜਿੱਥੇ ਵਾਟਰ ਸਪਲਾਈ ਪਾਈਪਲਾਈਨ ਵਿਛਾਉਣ ਦਾ ਨੀਂਹ ਪੱਥਰ ਅਮਰਪੁਰਾ ਬਸਤੀ ਗਲੀ ਨੰਬਰ ਤਿੰਨ 'ਚ ਰੱਖਿਆ। ਪ੍ਰੋਗਰਾਮ ਦੇ ਵਿੱਚ ਵਾਰਡ ਨੰਬਰ ਸਤਾਰਾਂ ਦੇ ਕੌਂਸਲਰ ਮੈਡਮ ਸਿਮਰਨ ਬਿਸਵਾਲ ਦੇ ਪਤੀ ਸੰਜੇ ਬਿਸਵਾਲ, ਵਾਰਡ ਨੰਬਰ ਉੱਨੀ ਦੇ ਕੌਂਸਲਰ ਮਾਤਾ ਸ਼ੀਲਾ ਦੇਵੀ ਦੇ ਸੁਪੁੱਤਰ ਗੋਬਿੰਦ ਮਸੀਹ ਤੇ ਵਾਰਡ ਨੰਬਰ ਵੀਹ ਦੇ ਕੌਂਸਲਰ ਮੱਖਣ ਠੇਕੇਦਾਰ ਦੀ ਅਗਵਾਈ ਹੇਠ ਪ੍ਰੋਗਰਾਮ ਦਾ ਆਯੋਜਨ ਹੋਇਆ, ਜਿਸ ਵਿੱਚ ਵਾਰਡ ਨੰਬਰ ਵੀਹ ਦੇ ਆਪ ਆਗੂ ਮਲਕੀਤ ਸ਼ਾਰਦਾ ਸਣੇ ਐਕਸੀਅਨ ਰਾਕੇਸ਼ ਕੁਮਾਰ, ਐਸਡੀਓ ਵਿਕਰਮਜੀਤ ਸਿੰਘ ਤੇ ਵੱਡੀ ਗਿਣਤੀ 'ਚ ਲੋਕ ਮੌਜੂਦ ਰਹੇ। ਮੇਅਰ ਦੇ ਵੱਲੋਂ ਤਿੰਨੇ ਕੌਂਸਲਰ ਸਾਹਿਬਾਨਾਂ ਦੇ ਵੱਲੋਂ ਪਰ ਤੇ ਉਧਰ ਹੀ ਮੇਅਰ ਦਾ ਤਿੰਨੇ ਕੌਂਸਲਰ ਸਾਹਿਬਾਨਾਂ ਵੱਲੋਂ ਸਵਾਗਤ ਕੀਤਾ ਗਿਆ। ਇਸ ਦੌਰਾਨ ਮੇਅਰ ਮਹਿਤਾ ਨੇ ਸੰਬੋਧਨ ਕਰਦਿਆਂ ਦੱਸਿਆ ਕਿ ਇਸ ਇਲਾਕੇ ਦੇ ਵਿੱਚ ਪੀਣ ਵਾਲੇ ਪਾਣੀ ਦੀ ਵੱਡੀ ਸਮੱਸਿਆ ਸੀ। ਪਿਛਲੇ ਕਈ ਸਾਲਾਂ ਤੋਂ ਇਹ ਸਮੱਸਿਆ ਬਰਕਰਾਰ ਸੀ, ਪਰ ਹੁਣ ਇਸ ਇਲਾਕੇ ਸਣੇ ਸਾਰੇ ਬਠਿੰਡੇ ਦੇ ਵਿੱਚ ਪਾਣੀ ਦੀ ਕਮੀ ਨਹੀਂ ਰਹਿਣ ਦਿੱਤੀ ਜਾਵੇਗੀ। ਉਹਨਾਂ ਦੱਸਿਆ ਕਿ ਕਰੀਬ ਇੱਕ ਸੌ ਚੁਰੰਜਾ ਦਸ਼ਮਲਵ ਤਿਹੱਤਰ ਲੱਖ ਦੀ ਲਾਗਤ ਨਾਲ ਵਾਟਰ ਸਪਲਾਈ ਪਾਈਪਲਾਈਨ ਦਾ ਪ੍ਰੋਜੈਕਟ ਸ਼ੁਰੂ ਹੋਇਆ ਹੈ ਤੇ ਦੂਜੇ ਪੜਾਅ ਦੇ ਵਿੱਚ ਦੀਵਾਲੀ ਤੋਂ ਪਹਿਲਾਂ ਇਸ ਇਲਾਕੇ ਸਣੇ ਸਾਰੇ ਬਠਿੰਡੇ ਦੇ ਵਿੱਚ ਕਰੀਬ ਛੱਬੀ ਟੈਂਕੀਆਂ ਦਾ ਨਿਰਮਾਣ ਸ਼ੁਰੂ ਹੋਵੇਗਾ। ਉਹਨਾਂ ਦੱਸਿਆ ਕਿ ਅਮਰਪੁਰਾ ਬਸਤੀ ਸਣੇ ਨਜ਼ਦੀਕੀ ਇਲਾਕਿਆਂ ਦੇ ਵਿੱਚ ਦਸ ਲੱਖ ਲੀਟਰ ਪਾਣੀ ਦੀ ਸਪਲਾਈ ਹੋਵੇਗੀ ਤੇ ਆਗਾਮੀ ਤਿੰਨ ਚਾਰ ਮਹੀਨਿਆਂ ਦੇ ਵਿੱਚ ਉਕਤ ਦੋਵੇਂ ਪ੍ਰੋਜੈਕਟ ਪੂਰੇ ਹੋਣਗੇ। ਇਸ ਦੌਰਾਨ ਸੰਜੇ ਬਿਸਵਾਲ, ਗੋਬਿੰਦ ਮਸੀਹ, ਮੱਖਣ ਠੇਕੇਦਾਰ ਤੇ ਮਲਕੀਤ ਸ਼ਾਰਦਾ ਨੇ ਵੀ ਸੰਬੋਧਨ ਕੀਤਾ ਤੇ ਮੇਅਰ ਦਾ ਧੰਨਵਾਦ ਕੀਤਾ।
ਬਠਿੰਡੇ ਸ਼ਹਿਰ ਵਾਸੀਆਂ ਨੂੰ ਤਿਉਹਾਰਾਂ ਦੇ ਸੀਜ਼ਨ ਦੀਆਂ ਬਹੁਤ-ਬਹੁਤ ਮੁਬਾਰਕਾਂ। ਦੀਵਾਲੀ ਦਾ ਤਿਉਹਾਰ ਆਉਣ ਲੱਗਿਆ। ਉਮੀਦ ਕਰਦਾ ਹਾਂ ਆਪਣੇ ਸਾਰੇ ਸ਼ਹਿਰ ਵਾਸੀਆਂ ਦੇ ਘਰਾਂ 'ਚ ਰੌਸ਼ਨੀ ਬਰਕਰਾਰ ਰਹੇਗੀ, ਖੁਸ਼ੀਆਂ ਬਰਕਰਾਰ ਰਹਿਣਗੀਆਂ ਤੇ ਪਰਮਾਤਮਾ ਦਾ ਆਪਣੇ ਸਾਰਿਆਂ ਦੇ ਸਿਰ ਤੇ ਬਹੁਤ ਹੀ ਮਿਹਰ ਭਰਿਆ ਹੱਥ ਰਵੇ। ਅੱਜ ਬੜਾ ਹੀ ਖੁਸ਼ੀ ਦਾ ਦਿਨ ਹੈ ਇਸ ਏਰੀਏ ਵਾਸਤੇ, ਸਪੈਸ਼ਲੀ ਅਮਰਪੁਰਾ ਬਸਤੀ ਦੇ ਐਡਜੋਇਨਿੰਗ ਏਰੀਆਜ਼ ਲਈ, ਕਿਉਂਕਿ ਅੱਜ ਅਸੀਂ ਇੱਥੇ ਇੱਕ ਕਰੋੜ ਤੇ ਤਕਰੀਬਨ ਸੱਠ ਲੱਖ ਦੀ ਲਾਗਤ ਦੇ ਨਾਲ ਇੱਥੇ ਵਾਟਰ ਪਾਈਪਲਾਈਨ ਦਾ ਨਿਰਮਾਣ ਹੋਣ ਜਾ ਰਿਹਾ, ਜੋ ਕਿ ਬਹੁਤ ਹੀ ਪੁਰਾਣੇ, ਬਹੁਤ ਹੀ ਲੰਬੇ ਸਮੇਂ ਤੋਂ ਡਿਮਾਂਡ ਸੀਗੀ। ਵਾਟਰ ਕੰਟੈਮੀਨੇਸ਼ਨ ਜੋ ਹੈ, ਪਾਣੀ ਦਾ ਦੂਸ਼ਿਤ ਆਣਾ ਇਸ ਏਰੀਏ 'ਚ ਬਹੁਤ ਹੀ ਆਮ ਦੇਖਿਆ ਜਾਂਦਾ ਸੀਗਾ, ਮਗਰ ਐਕਸੀਅਨ ਸਾਹਿਬ ਵਾਟਰ ਸਪਲਾਈ ਦੇ ਤੇ ਐਸਡੀਓ ਸਾਹਿਬ ਤੇ ਸਾਰੀ ਟੀਮ ਸਾਡੀ ਨਗਰ ਨਿਗਮ ਦੀ, ਐਮਸੀ ਸਾਹਿਬ ਨੇ ਬੜੀ ਮਿਹਨਤ ਕਰਕੇ ਲੋਕਾਂ ਦੇ ਲਈ ਇਹ ਸਹੂਲਤ ਜੋ ਹੈ ਪ੍ਰੋਵਾਈਡ ਕਰਾਈ ਹੈ। ਅੱਜ ਤੋਂ ਇਹ ਵਾਟਰ ਸਪਲਾਈ ਦੀ ਜਿਹੜੀ ਪਾਈਪਲਾਈਨ ਹੈ ਉਹ ਲੇ ਕੀਤੀ ਜਾਊਗੀ ਤੇ ਜਲਦੀ ਤਕਰੀਬਨ ਚਾਰ ਤੋਂ ਪੰਜ ਮਹੀਨਿਆਂ ਦੇ ਵਿੱਚ ਵਿੱਚ ਅਸੀਂ ਉਮੀਦ ਕਰਦੇ ਹਾਂ ਕਿ ਘਰਾਂ ਦੇ ਵਿੱਚ ਸਾਫ਼ ਤੇ ਸ਼ੁੱਧ ਪਾਣੀ ਜੋ ਹੈ ਸਪਲਾਈ ਹੋਇਆ ਕਰੂਗਾ, ਜੋ ਕਿ ਬੜੇ ਹੀ ਲੰਬੇ ਸਮੇਂ ਤੋਂ ਡਿਮਾਂਡ ਸੀਗੀ। ਦੇਖੋ, ਪਾਣੀ ਆਪਣੇ ਸਰੀਰ ਵਾਸਤੇ ਇੱਕ ਬਹੁਤ ਹੀ ਮਹੱਤਵਪੂਰਨ ਚੀਜ਼ ਹੈਗੀ ਹੈ। ਵਾਟਰ ਕੰਟੈਮੀਨੇਸ਼ਨ ਨਾਲ ਲੋਕਾਂ ਨੂੰ ਬਹੁਤ ਡਿਫਰੈਂਟ ਤਰੀਕੇ ਦੀਆਂ ਹੈਲਥ ਇਸ਼ੂਜ਼, ਬਿਮਾਰੀਆਂ ਦਾ ਸਾਹਮਣਾ ਵੀ ਕਰਨਾ ਪੈਂਦਾ ਸੀਗਾ। ਕੈਂਸਰ ਹੋ ਜਾਂਦਾ ਸੀਗਾ, ਦੇਖੋ ਜ਼ਮੀਨੀ ਪਾਣੀ ਖਰਾਬ ਆਉਂਦਾ ਸੀਗਾ।
ਹੁਣ ਇਹ ਪ੍ਰੋਬਲਮ ਤੋਂ ਹਮੇਸ਼ਾ ਹਮੇਸ਼ਾ ਲਈ ਇਸ ਏਰੀਏ ਦੇ ਲੋਕਾਂ ਨੂੰ ਰਾਹਤ ਮਿਲੇਗੀ। ਤੇ ਅੱਗੇ ਦੀ ਖੁਸ਼ਖਬਰੀ ਵੀ ਮੈਂ ਤੁਹਾਨੂੰ ਅੱਜ ਹੀ ਦੱਸਣਾ ਚਾਹੁੰਦਾ ਕਿ ਆਉਣ ਵਾਲੇ ਹਫਤੇ 'ਚ ਅਸੀਂ ਸਪੈਸ਼ਲ ਇੱਕ ਛੱਬੀ ਕਰੋੜ ਰੁਪਏ ਦਾ ਜੋ ਟੈਂਡਰ ਹੈ, ਉਹ ਉਹਦਾ ਵੀ ਨਿਰਮਾਣ ਕਰਾਂਗੇ, ਸਾਰੇ ਐਮਸੀ ਸਾਹਿਬ ਮਿਲ ਕੇ, ਸਾਰੀ ਸਾਡੀ ਕਾਰਪੋਰੇਸ਼ਨ ਦੀ ਟੀਮ ਮਿਲ ਕੇ, ਜਿਹਦੇ ਵਿੱਚ ਇੱਥੇ ਅ, ਸ਼ਹਿਰ ਦੇ ਵਿੱਚ ਵੱਖ-ਵੱਖ ਏਰੀਆਜ਼ 'ਚ ਅ, ਪਾਣੀ ਦੀਆਂ ਟੈਂਕੀਆਂ ਬਣਨਗੀਆਂ, ਜਿਹਦੇ ਨਾਲ ਅਨਸਟਾਪੇਬਲ ਤੇ ਬਿਨਾਂ ਕਿਸੇ ਰੁਕਾਵਟ ਤੋਂ ਪਾਣੀ ਦੀ ਸਪਲਾਈ ਆਇਆ ਕਰੂਗੀ ਏਰੀਏ 'ਚ। ਤਾਂ ਕਰਕੇ ਸਾਰੇ ਬਠਿੰਡਾ ਸ਼ਹਿਰ ਵਾਸੀਆਂ ਨੂੰ ਇਹ ਨਗਰ ਨਿਗਮ ਵੱਲੋਂ ਅ, ਤਿਉਹਾਰਾਂ ਦਾ ਇੱਕ ਤੋਹਫਾ ਹੈ ਤੇ ਅਸੀਂ ਉਮੀਦ ਕਰਦੇ ਹਾਂ ਇਦਾਂ ਹੀ ਤੁਸੀਂ ਸਾਡਾ ਸਾਥ ਦਿੰਦੇ ਰਹੋਗੇ ਤੇ ਅਸੀਂ ਤੁਹਾਡੀ ਸੇਵਾ 'ਚ ਹਾਜ਼ਰ ਰਵਾਂਗੇ ਤੇ ਕੰਮ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।